ਕ ਅਡਵੋਕੇਟ ਸਾਡੇ ਬਰੂਮੋ ਭਵਨ ਇਹਨਾਂ ਵੱਲੋਂ ਇੱਕ ਪਚਾ ਦਰਜ ਕਰਾਇਆ ਗਿਆ ਸੀ ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਇਹਨਾਂ ਤੋਂ ਫਰੋਤੀ ਦੀ ਮੰਗ ਕੀਤੀ ਗਈ ਹੈ ਤੇ ਇਹ ਹੁਣ ਜਿਹੜੀ ਸਾਡੀ ਉਸ ਤੋਂ ਬਾਅਦ ਜਿਹੜਾ ਇੱਕ ਜਣਾ ਪਹਿਲਾਂ ਇਸ ਜਿਹਨੇ ਫਾਇਰ ਕਰਕੇ ਗਿਆ ਸੀਗਾ ਤੇ ਉਹਦੇ ਵਿੱਚ ਇੱਕ ਅਣਪਛਾਤੇਆਂ ਦੇ ਵਿੱਚੋਂ ਇੱਕ ਪ੍ਰਭਦੀਪ ਸਿੰਘ ਦਾਸੂਵਾਲ ਦਾ ਜਿਹੜੇ ਇਹਨਾਂ ਦਾ ਭੇਜਿਆ ਹੋਇਆ ਜਿਹੜਾ ਇੱਕ ਗੁਰਗਾ ਸੀ ਹਰਿੰਦਰ ਸਿੰਘ ਪੁੱਤਰ ਸਰੇਮ ਸਿੰਘ ਉਹਨੂੰ ਇੱਕ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ ਪਰ ਉਹ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਜੋ ਉਹ ਤੇ ਇਹਨਾਂ ਨੇ ਪੂਰਾ ਸਾਡੀ ਫੋਰਸ ਨੇ ਸਾਡੇ ਐਸ ਐਚਓ ਸਾਡੇ ਐਸ ਪੀ ਡੀ ਸਾਹਿਬ ਡੀ ਐਸ ਪੀ ਸਾਹਿਬ ਜਿਹੜੇ ਇਹਨਾਂ ਨੇ ਜਿਹੜੀ ਆਪਦੀ ਪੂਰੀ ਆਪਣੇ ਤੰਦ ਹੀ ਦੇ ਨਾਲ ਇਸ ਦੇ ਵਿੱਚ ਮੁਕਦਮੇ ਦੇ ਵਿੱਚ ਇਨਵੈਸਟੀਗੇਸ਼ਨ ਚੰਗੇ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਇਸ ਮੁਕਦਮੇ ਦੇ ਮਦਈ ਹੀ ਆ ਬਰੂਨੋ ਧਵਨ ਐਡਵੋਕੇਟ ਇਹਨਾਂ ਨੇ ਹੀ ਪ੍ਰਭ ਦੇਸੂਵਾਲ ਦੇ ਨਾਲ ਰਲ ਕੇ ਮਿਲ ਕੇ ਆਪਣੇ ਹੀ ਘਰ ਤੇ ਫਾਇਰਿੰਗ ਕਰਵਾਈ ਸੀ ਤੇ ਫਰौती ਦੀ ਮੰਗ ਕੀਤੀ ਸੀ ਜਿਹੜੀ ਉਸ ਤੋਂ ਤੇ ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਸੀ ਵੀ ਫਰौती ਦੇ ਪੈਸਿਆਂ ਦੇ ਵਿੱਚੋਂ ਅੱਧੇ ਪੈਸੇ ਉਹਨੇ ਰੱਖ ਲੈਣੇ ਸੀਗੇ ਘਰਦਿਆਂ ਤੋਂ ਪੈਸੇ ਲੈ ਕੇ ਆਪਣੇ ਹੀ ਪੈਸੇ ਜਿਹੜੇ ਘਰਦਿਆਂ ਤੋਂ ਲੈ ਕੇ ਅੱਧੇ ਇਸਨੇ ਰੱਖਣੇ ਸੀ ਅੱਧੇ ਉਸ ਨੂੰ ਦੇਣੇ ਸੀਗੇ ਇਹਨਾਂ ਦੇ ਕਿਸੇ ਅਜਿਹੀਆਂ ਗੱਲਾਂ ਕਰਕੇ ਇਹਨਾਂ ਦਾ ਫਰਕ ਵੀ ਪੈ ਗਿਆ ਉਸ ਤੋਂ ਗੱਲ ਆਊਟ ਹੋ ਗਈ ਤੇ ਪਲੱਸ ਸਾਡੀ ਜਿਹੜੀ ਜਿਹੜਾ ਇਹਨਾਂ ਦੇ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲਾਂ ਸਾਹਮਣੇ ਆਈਆਂ ਤੇ ਇਥੇ ਇਹ ਵੀ ਦੱਸਣ ਵਾਲੀ ਗੱਲ ਹੈ ਵੀ ਇਹਨਾਂ ਨੂੰ ਅਸੀਂ ਐਡਵੋਕੇਟ ਜਿਹੜੇ ਬਰੂਨੋ ਧਵਨ ਹੈ ਅਰੈਸਟ ਕਰ ਲਿਆ ਤੇ ਇਹ ਚਾਰਜ ਕੀਤਾ ਅਸੀਂ ਇਹਨਾਂ ਨੂੰ ਆਪਣੀ ਹੀ ਇਹਦੇ ਕਾਂਸਪੀਰੇਸੀ ਦੇ ਵਿੱਚ ਜਿਹੜੇ ਇਸ ਦੇ ਵਿੱਚ ਅਤੇ ਉਸ ਦੇ ਨਾਲ ਜਿਹੜੀ ਕਾਂਸਪੀਰੇਸੀ ਹੋਰ ਵੀ ਕਰ ਰਹੇ ਸੀ ਕੁਝ ਬੰਦੇ ਹੋਰ ਦੇ ਇਹ ਨਾਂ ਦੱਸ ਰਹੇ ਸੀਗੇ ਵੀ ਇਹਨਾਂ ਬੰਦਿਆਂ ਤੋਂ ਫਰੋਤੀ ਲਈ ਜਾ ਸਕਦੀ ਹੈ ਇਹ ਬੰਦੇ ਨਰਮ ਸੁਭਾਅ ਦੇ ਆ ਯਾ ਇਹ ਬੰਦਿਆਂ ਤੋਂ ਇਹਨਾਂ ਨੇ ਛੇਤੀ ਪੁਲਿਸ ਨੂੰ ਇਨਫੋਰਮ ਨਹੀਂ ਕਰਨਾ ਤੇ ਤੁਹਾਨੂੰ ਪੈਸੇ ਦੇ ਦੇਣਗੇ ਤੇ ਉਹਦੇ ਵਿੱਚੋਂ ਆਪਣਾ ਹਿੱਸਾ ਰੱਖਣ ਬਾਰੇ ਵੀ ਇਹ ਇੱਕ ਉਹਨਾਂ ਨੂੰ ਪ੍ਰਭ ਦੇ ਸੁਵਾਲ ਨੂੰ ਜਿਹੜਾ ਗੈਂਗਸਟਰ ਹਾਊਸ ਨੂੰ ਇਹ ਕਹਿ ਰਹੇ ਸੀ ਤੇ ਇੱਥੇ ਹੀ ਇੱਥੇ ਹੀ ਬਸ ਨਹੀਂ ਵੀ ਇਹਨਾਂ ਦਾ ਤੁਸੀਂ ਇਹਨਾਂ ਦਾ ਦੇਖੋ ਸੋਚ ਦੇਖੋ ਬਰੂਨੋ ਤਾਂ ਬੰਦੀ ਵੀ ਇਸ ਨੇ ਉਸ ਨੂੰ ਪ੍ਰਭ ਦੇ ਸੁਵਾਲ ਨੂੰ ਸਾਡੇ ਕੋਲ ਉਹਦੀਆਂ ਉਹ ਵੀ ਹੈਗੀਆਂ ਅ ਰਿਕਾਰਡਿੰਗ ਵੀ ਹੈਗੀ ਹੈ ਮੇ ਵੀ ਤੁਸੀਂ ਵੀ ਸੁਣੀ ਹੋਵੇ ਉਸ ਨੂੰ ਇਹ ਸਲਾਹ ਦੇ ਰਿਹਾ ਵੀ ਫਲਾਨੇ ਬੈਂਕ ਦੇ ਵਿੱਚ ਸਿਕਿਉਰਿਟੀ ਘੱਟ ਹੁੰਦੀ ਹੈ ਵੀ ਤੁਸੀਂ ਉਸ ਬੈਂਕ ਨੂੰ ਲੁੱਟ ਸਕਦੇ ਤੇ ਜਿਸ ਦੇ ਇਹ ਬੜੇ ਗੰਭੀਰ ਰਹੇ ਜਿਹੜੇ ਇਲਜ਼ਾਮ ਵੀ ਆ ਤੇ ਜਿਹੜੇ ਗੰਭੀਰ ਇਹਨਾਂ ਨੇ ਜਿਹੜਾ ਆਪਣਾ ਇਲੀਗੈਲਿਟੀ ਕੀਤੀ ਹੈ ਤੇ ਜਿਸ ਸੰਬੰਧੀ ਇਹਨਾਂ ਤੇ ਕੇਸ ਰਜਿਸਟਰ ਕਰਕੇ ਇਹਨਾਂ ਨੇ ਇਹਨਾਂ ਨੂੰ ਵਿਸਤਾਰ ਕਰ ਲਿਆ ਤੇ ਮੈਂ ਅੱਗੇ ਸਾਰਿਆਂ ਨੂੰ ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਅਜਿਹੇ ਜਿਹੜੇ ਆਨਸਰ ਹੈ ਜਿਹੜੇ ਆਪ ਆਪੇ ਆਪਣੇ ਉਸੇ ਸੋਸਾਇਟੀ ਦੇ ਵਿੱਚ ਰਹਿ ਕੇ ਬਾਕੀ ਜਣੇ ਦੇ ਨਾਂ ਗਲਤ ਲੈ ਕੇ ਤੇ ਆਪਣੇ ਤੇ ਵੀ ਗਨਮੈਨ ਲੈਣ ਨੂੰ ਜਾਂ ਹੋਰ ਤਰੀਕੇ ਦੇ ਵਾਸਤੇ ਇਹ ਗੈਂਗਸਟਰਸ ਨੂੰ ਯੂਜ਼ ਕਰ ਰਹੇ ਆ ਤੇ ਆਪ ਵੀ ਇਲੀਗਲ ਐਕਟੀਵਿਟੀਜ਼ ਵਿੱਚ ਪੈ ਰਹੇ ਆ ਵੀ ਇਹਨਾਂ ਦਾ ਸਾਨੂੰ ਹੋਰ ਵੀ ਇਨਫੋਰਮੇਸ਼ਨ ਦਿਓ ਇਹਨਾਂ ਤੋਂ ਬਚੋ ਤੇ ਜਿਹੜੇ ਅਜਿਹੇ ਕਾਰਵਾਈਆਂ ਕਰਨ ਵਾਲੇ ਉਹਨਾਂ ਨੂੰ ਚੇਤਾਵਨੀ ਹੈ ਵੀ ਕੋਈ ਵੀ ਲਾਅ ਤੋਂ ਬਚ ਕੇ ਨਹੀਂ ਜਾ ਸਕਦਾ ਕਾਨੂੰਨ ਤੋਂ ਵੱਡਾ ਨਹੀਂ ਹੈ ਉਨ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ ਜਿਵੇਂ ਕਿ ਆਹ ਮੌਜੂਦਾ ਬਰੂਨੋ ਤੋਂ ਵੰਜੜੇ ਐਡਵੋਕੇਟ ਹੈ ਇੱਥੇ ਕਾਨੂੰਨ ਅਨੁਸਾਰ ਪੂਰੀ ਸਖਤ ਕਾਰਵਾਈ ਹੋਊਗੀ ਜਿਸ ਤੇ ਇਹ ਹੁਣ ਲੰਬਾ ਸਮਾਂ ਇਹਨਾਂ ਨੂੰ ਉਸੇ ਕੋਸ਼ਿਸ਼ ਕਰਾਂਗੇ ਕਿ ਜੇ ਜੀਰਾਂ ਨੂੰ ਕਸੂਰ ਪਾਉਂਦੇ ਨੇ ਇਹ ਕਬੀ ਚਲ ਰਹੀ ਹੈ ਹਜੇ ਅਸੋ ਉਹ ਨਾਂ ਨਹੀਂ ਡਿਸਕਲੋਜ਼ ਕਰਨਾ ਚਾਹੁੰਦੇ ਪਰ ਵੇਰੀਅਸ ਰੀਜਨਸ ਤੇ ਪਰ ਅਸੀਂ ਉਹਨਾਂ ਦੇ ਨਾਲ ਇਨ ਟੱਚ ਹੈ ਜਿਹੜੀ ਇਨਵੈਸਟੀਗੇਸ਼ਨ ਜਿੱਥੇ-ਜਿੱਥੇ ਵੀ ਸਾਹਮਣੇ ਆਇਆ ਅਸੀਂ ਉਹਨਾਂ ਦੇ ਨਾਲ ਟੱਚ ਹੋ ਕੇ ਤੇ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰ ਰਹੇ ਹਾਂ ਪਰਦਾ ਸਵਾਲ ਦੀ ਕਿਸੇ ਕੋਲ ਧੋਤੀ ਲਈ ਵੀ ਨਹੀਂ ਹੈ ਹਾਂਜੀ ਪਰਦਾ ਸਵਾਲ ਦੀ ਫਾਰਮਲ ਤੰਗੀ ਤੋਂ ਤੁਸੀਂ ਉਹਦਾ ਉਹਦਾ ਤਾਂ ਜੀ ਇਹ ਮਿਲ ਕੇ ਕੰਮ ਕਰ ਰਹੇ ਸੀ ਤੁਸੀਂ ਕਨਫਰਮਰ ਕੇ ਅਸੋਸੀਏਟ ਹੈ ਹਾਂ ਗੁਰਗਾ ਹੀ ਹੋ ਗਿਆ ਕਿਉਂਕਿ ਉਸ ਤੋਂ ਇਹ ਹਰ ਦੇ ਵਿੱਚ ਤੁਸੀਂ ਉਹਦੇ ਵੀ ਦੇਖਦੇ ਆ ਆਪ ਦਾ ਹਿੱਸਾ ਮੰਗਦਾ ਸੀਗਾ ਵੀ ਆ ਜਿੱਥੋਂ ਜੇ ਤੁਸੀਂ ਉਸ ਤੋਂ ਜਿਹੜੀ ਫਰੋਤੀ ਲਓਗੇ ਉਹਦੇ ਵਿੱਚ ਮੈਨੂੰ ਵੀ ਵੇਚ ਦਿਓ ਸਰ ਇੰਨੇ ਲੋਕਾਂ ਕੋਲੋਂ ਇਹਨਾਂ ਨੂੰ ਫਰੋਤੀ ਲਈ ਗਈ ਸੀ ਕੋਈ ਸਾਹਮਣੇ ਆਈ ਗੱਲ ਇਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਅਜੇ ਕੁਛ ਗਿਸ਼ਤੋ ਜਿੰਨੇ ਸਾਹਮਣੇ ਆਊਗੀ ਆਪਾਂ ਫਿਰ ਇਹ ਚੱਕਰ ਵਾਲੇ ਨੇ ਦੀ ਆਪਾਂ ਉਹ ਹੁਣ ਡੋਪ ਟੈਸਟ ਵੀ ਕਰਾਵਾਂਗੇ ਤੇ ਦੂਜੇ ਟੈਸਟ ਵੀ ਹੋਣਗੇ ਮੈਡੀਕਲ ਟੈਸਟ ਹੋਣਗੇ